सिंहानबाद श्रोमणी अकाली दल नंबर सिर्फ सरदार सिमरजीत सिंह बानाबाद ज़िंदाबाद! खालिस्तान जिंदाबाद ਹਾਂਜੀ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਹਾਂ ਤੁਹਾਡਾ ਆਪਣਾ ਸੁਖਨ ਨੰਨੋ ਵਾਲੀ ਐਸੋ ਤੁਸੀਂ ਦੇਖ ਰਹੇ ਹੋ ਪੰਜਾਬ ਦੀ ਆਵਾਜ਼ Channel ਤੇ ਪਰ ਤੁਹਾਡਾ ਫਿਰ ਤੋਂ ਸਵਾਗਤ ਕਰਦੇ ਹਾਂ ਅੱਜ ਰੱਖੜ ਪੁੰਨਿਆ ਦੇ ਇਤਿਹਾਸਕ ਪਿਹਾਰੇ ਤੇ ਜਤਿੰਦਰ ਬੀਰ ਸਿੰਘ ਪੰਨੂ ਹਲਕਾ ਇੰਚਾਰਜ ਕਾਦੀਆਂ ਵੱਲੋਂ ਇੱਕ ਵੱਡਾ ਕਾਫਲਾ ਜਿਹੜੀਆਂ 50 ਤੋਂ 60 ਗੱਡੀਆਂ ਲੈ ਕੇ ਅੱਜ ਬਾਬਾ ਬਕਾਲਾ ਸਾਹਿਬ ਪਹੁੰਚ ਰਹੇ ਨੇ ਸੋ ਵੱਡੀ ਕਾਨਫਰੰਸ ਦੇ ਵਿੱਚ ਸ਼ਰਕਤ ਕਰਨ ਜਾ ਰਹੇ ਨੇ ਸੋ ਕਰਦੇ ਹਾਂ ਗੱਲਬਾਤ ਪੰਨੂ ਸਾਹਦੇ ਨਾਲ ਅਨੁਸਾਹਬ ਅੱਜ ਵੱਡਾ ਕਾਫਲ ਲੈ ਕੇ ਇਤਿਹਾਸਕ ਰਖਰਪੁੰਨਿਆਂ ਦੇ ਦਿਹਾੜੇ ਤੇ ਤੁਸੀਂ ਇੱਕ ਕਾਨਫਰੰਸ ਦੇ ਵਿੱਚ ਜਾ ਰਹੇ ਹੋ ਕੀ ਕਹਿਣਾ ਚਾਹੁੰਦੇ ਇਸ ਤੇ ਸਪੰਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸੁਖਰੀ ਅੱਜ 9 ਅਗਸਤ 2025 ਅੱਜ ਸਾਡੀ ਪਾਰਟੀ ਸ਼੍ਰੋਮਣੀ ਕਾਲਜ ਨੰਬਰਸਰ ਵੱਲੋਂ ਸ਼੍ਰੀ ਬਾਬਾ ਗਾਲਾ ਸਾਹਿਬ ਵਿਖੇ ਇੱਕ ਮੀਰੀ ਪੀਰੀ ਕਾਨਫਰੰਸ ਰੱਖੀ ਗਈ ਹੈ ਜਿਹਦੇ ਵਿੱਚ ਭੈੜੀਗੀਆਂ ਖਾਲਾਂ ਤੋਂ ਹਲਕਾ ਕਾਪੀਆਂ ਤੋਂ ਅੱਜ ਬਹੁਤ ਵੱਡੀ ਤਦਾਦ ਦੇ ਵਿੱਚ ਮੈਂ ਤੇ ਮੇਰੇ ਕੁਝ ਨੌਜਵਾਨ ਵੀ ਸਾਡੇ ਕੁਝ ਅਹੁਦੇਦਾਰ ਬਾਬੂ ਬਗਲਾ ਸਾਹਿਬ ਦੇ ਪਹੁੰਚ ਰਹੇ ਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਦਾ ਜਿਹੜਾ ਇਤਿਹਾਸਕ ਦਿਨ ਹੈਗਾ ਇਹ ਨਵੇਂ ਪਾਸ਼ਾ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਮਹਾਰਾਜ ਨਾਲ ਔਰ ਉਹਨਾਂ ਦੇ ਅਨੁਯਾਈ ਉਹਨਾਂ ਦੇ ਭਗਤ ਜਿਨ੍ਹਾਂ ਦੇ ਜਿਹੜੇ ਪੈਰੋਕਾਰ ਹੀਗੇ ਬਾਬਾ ਮੱਖਣ ਸ਼ਾਹ ਜੀ ਲੁਬਾਣਾ ਜਿਹਦਾ ਇਤਿਹਾਸ ਵਿੱਚ ਇੱਕ ਬਹੁਤ ਸੁਹਰੇਰੀ ਅਖਰਾਂ 'ਚ ਨਾਮ ਦਰਜ ਹੈਗਾ ਸੋ ਅੱਜ ਦੇ ਦਿਨ ਬਾਬਾ ਮੱਖਣ ਸ਼ਾਹ ਲੁਬਾਣਾ ਜੀ ਨੇ ਬਾਬਾ ਬਗਲਾ ਸਾਹਿਬ ਦੀ ਧਰਤੀ ਤੇ ਆ ਕੇ ਨਵੇਂ ਪਾਸ਼ਾ ਨੂੰ ਪ੍ਰਗਟ ਕਰਨ ਦੇ ਵਿੱਚ ਜਾਂ ਉਹਨਾਂ ਨੂੰ ਲੋਕਾਈ ਤੱਕ ਮੈਸੇਜ ਭਜਾਉਣ ਲਈ ਅੱਜ ਉਹਨਾਂ ਨੂੰ ਮਿਲੇ ਹੀਗੇ ਸੋ ਮੈਂ ਤੁਹਾਨੂੰ ਦੂਸਰਾ ਚਾਲਾ ਕਰਾਂਗਾ ਕਿ ਉਸ ਤੋਂ ਪਹਿਲਾਂ ਬੱਬਕੜਾ ਸਾਧ ਵਿੱਚ 22 ਮੰਝੀਆਂ ਹੀਗੀਆਂ ਜਿਹਦੇ ਵਿੱਚ ਵਕਫਾਕ ਮਸਾਂਦ ਜਿਹੜੇ ਆਪਣਾ ਡੇਰਾ ਬਣਾ ਕੇ ਬੈਠੇ ਹੋਏ ਸੀਗੇ ਤੇ ਬਾਬਾ ਮੱਖਣਸ਼ਾਹ ਲਵਾਣਾ ਜੀ ਦੇ ਸੀਗੇ ਇੱਕ ਵਾਰੀ ਸੀਗੇ ਉਹਨਾਂ ਦਾ ਜਹਾਜ਼ ਸਮੁੰਦਰ ਦੇ ਵਿੱਚ ਜਦੋਂ ਘਿਰ ਜਾਂਦਾ ਤੇ ਉਹ ਅਰਦਾਸ ਕਰਦੇ ਆ ਨਵੇਂ ਪਾਸ਼ਾ ਅੱਗੇ ਤੇ ਗੁਰੂ ਮਹਾਰਾਜ ਜੀ ਮੈਂ ਤੁਹਾਡੇ ਦਰਬਾਰ ਜਾਂ ਤੁਹਾਡੇ ਗੁਰਦੁਆਰਾ ਸਾਹਿਬ ਆਵਾਂਗਾ ਜੇ ਮੇਰਾ ਜਹਾਜ਼ ਜਿਹੜਾ ਹੈਗਾ ਮਾਲ ਦਾ ਉਹ ਕਿਨਾਰੇ ਲੱਗ ਜੇ ਸੋ ਇਸੇ ਤਰੀਕੇ ਨਾਲ ਬਾਬਾ ਮੱਖਣਸ਼ਾਹ ਲਵਾਣਾ ਜੀ ਦਾ ਜਿਹੜੇ ਵਪਾਰੀ ਸੀਗੇ ਹੁੰਦਾ ਜਹਾਜ਼ ਜਿਹੜਾ ਕਿਨਾਰੇ ਲੱਗ ਜਾਂਦਾ ਤੇ ਜਦੋਂ ਬਾਬਾ ਮੱਖਣਸ਼ਾਲਵਾਣਾ ਜੀ ਬੱਬਕੜਾ ਸਾਹਿਬ ਵਿਖੇ ਆਉਂਦੇ ਰਹੇ ਉਸ ਵੇਲੇ 22 ਮੰਜੀਆਂ ਭਾਵ ਕਿ 22 ਜਿਹੜੇ ਹੈਗੇ ਆ ਹੋਰ ਛੋਟੇ-ਛੋਟੇ ਜਿਹੜੇ ਆ ਉਹ ਇੱਕ ਮਸੰਦ ਬੈਠੇ ਸੀਗੇ ਭਲੇਖਾ ਪਾਉਣ ਨੂੰ ਕਿ ਸਿੱਖਾਂ ਦੇ ਨਵੇਂ ਗੁਰੂ ਅਹੀਂ ਆ ਪਰ ਜਦੋਂ ਬਾਬਾ ਮੱਖਣਸ਼ਾਲਵਾਣਾ ਜੀ ਨੇ ਪੰਜ-ਪੰਜ ਮੋਹਰਾ ਜਿਹੜੀਆਂ ਹਰ ਮੰਜੀ ਦੇ ਗਾੜੀ ਰੱਖਣੀਆਂ ਸ਼ੁਰੂ ਕਰਤੀਆਂ ਤੇ ਉਹਨਾਂ ਪਖੰਡੀਆਂ ਨੇ ਪੰਜ-ਪੰਜ ਮੋਹਰਾ ਜਿਹੜੀਆਂ ਹੈਗੀਆਂ ਲੈ ਕੇ ਤੇ ਆਪਣੇ ਝੋਲੇ 'ਚ ਪਾ ਲਈਆਂ ਆਖਿਰ ਵਿੱਚ ਜਦੋਂ ਬਾਬਾ ਮੱਖਣਸ਼ਾਲਵਾਣਾ ਜੀ ਗੁਰੂ ਤੇਗ ਬਹਾਦਰ ਸਾਹਿਬ ਕੋਲ ਜਾਂਦੇ ਨੇ ਤੇ ਉਹਨਾਂ ਨੂੰ ਪੰਜ ਮੇਰਾ ਮੋਹਰਾ ਭੇਟ ਕਰਕੇ ਤੇ ਫਤਿਹ ਗੁਜ਼ਾਰਦੇ ਨੇ ਉਸ ਵੇਲੇ ਬਾਬਾ ਮੱਖਣਸ਼ਾਹ ਲਬਾਣਾ ਜੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਕਿ ਸਿੱਖਾ ਤੂੰ 500 ਮੋਹਰਾ ਸੁੱਕ ਕੇ ਤੇ ਅੱਜ ਸਾਡੇ ਗੁਰੂ ਘਰ ਨੂੰ ਤੂੰ ਪੰਜ ਮੋਹਰਾ ਦਾਨ ਕਰ ਰਿਹਾ ਸੋ ਉਸ ਵੇਲੇ ਦਾ ਇਤਿਹਾਸਿਕ ਪਲ ਜਿਹੜਾ ਹੈਗਾ ਬਾਬਾ ਮੱਖਣਸ਼ਾਹ ਲਬਾਣਾ ਜੀ ਉਹ ਕਹਿੰਦੇ ਨੇ ਕਿ ਸੱਚਾ ਗੁਰੂ ਲੱਭੋ ਰੇ ਕਿ ਅੱਜ ਮੈਨੂੰ ਸੱਚਾ ਗੁਰੂ ਲੱਗ ਗਿਆ ਸੋ ਉਸ ਵੇਲੇ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਪ੍ਰਗਟ ਹੁੰਦੇ ਨੇ ਆਪਣੇ ਬੰਬੋਗਲਾ ਸਾਧ ਵਿੱਚ ਤੇ ਸਿੱਖਾਂ ਨੂੰ ਨੌਵੇਂ ਗੁਰੂ ਜਿਹੜੇ ਗਏ ਕਿਉਂਕਿ ਉਸ ਤੋਂ ਪਹਿਲਾਂ ਜਿਹੜੇ 8ਵੇਂ ਗੁਰੂ ਸਾਹਿਬ ਹੀ ਸਾਡੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਉਹ ਛੋਟੀ ਉਮਰ ਦੇ ਵਿੱਚ ਇੱਚ ਦੀ ਬਿਮਾਰੀ ਨਾਲ ਤੁਹਾਨੂੰ ਪਤਾ ਹੀ ਆ ਕਿ ਉਹ ਜਿਹੜੇ ਆ ਪਰਲੋਕ ਗमन ਕਰ ਜਾਂਦੇ ਨੇ ਸੋ ਅੱਜ ਦੀ ਕਾਨਫਰੰਸ ਜਿਹੜੀ ਸਾਡੀ ਮੇਰੀ ਪੀਰੀ ਕਾਨਫਰੰਸ ਹੈਗੀ ਆ ਮੁਕਤੀ ਆਪਾਂ ਗੱਲ ਕਰਦੇ ਆ ਕਿ ਭਾਰਤ ਸਰਕਾਰ ਜਿਹੜੀ ਸਾਡੀ ਟਾਰਗੇਟ ਕਿਲਿੰਗ ਕਰਾ ਰਹੀ ਹੈਗੀ ਆ ਦੁਨੀਆਂ ਦੇ ਵੱਖ-ਵੱਖ ਮੁਲਕਾਂ ਦੇ ਵਿੱਚ ਜਿਵੇਂ ਕਿ ਭਾਈ ਹਰਜੀਤ ਸਿੰਘ ਨਿਜਰ ਨੂੰ ਕੈਨੇਡਾ ਦੇ ਵਿੱਚ ਮਾਰ ਦਿੱਤਾ ਅਪਤਾਰ ਸਿੰਘ ਖੰਡਾ ਨੂੰ ਯੂਕੇ ਇੰਗਲੈਂਡ ਦੇ ਵਿੱਚ ਮਾਰਤਾ ਗਿਆ ਸਲੋ ਪాయిਜ਼ਨ ਦੇ ਕੇ ਇਸੇ ਤਰੀਕੇ ਨਾਲ ਸਰਦਾਰ ਗੁਰਪਤਵਰਨ ਸਿੰਘ ਪੰਨੂ ਜਿਹੜੇ ਸਿੱਖ ਫਾਰਜਸਿਸ ਦੇ ਲੀਗਲ ਐਡਵਾਈਜ਼ਰ ਨੇ ਔਰ ਸਪੋਕਸਮੈਨ ਨੇ ਪਰਫਰੈਂਡ ਹੁੰਦੇ ਸੋ ਉਹਨਾਂ ਨੂੰ ਮਾਰਨ ਦੀ ਜਿਹੜੀ ਆ ਸਾਜ਼ਿਸ਼ ਪਿਛਲੇ ਸਾਲ ਜਿਹੜੀ ਆ ਅਮਰੀਕਾ ਦੀਆਂ ਏਜੰਸੀਆਂ ਨੇ ਜਿਹੜੀ ਆ ਉਹ ਪਰਦਾਫਾਸ਼ ਕੀਤਾ ਇਸੇ ਤਰੀਕੇ ਨਾਲ ਸਿੱਧੂ ਮੂਸੇਵਾਲ ਦਾ ਟਾਰਗੇਟ ਕਿਲ ਹੋਇਆ ਸਰਕਾਰ ਦੇ ਜਿਹੜੇ ਗੈਂਗਸਟਰ ਆ ਜਿਹੜੇ ਸਰਕਾਰੀ ਗੈਂਗਸਟਰ ਆ ਸਰਕਾਰ ਵੀ ਪੁਸ਼ਪਰਾਈ ਚੱਲਦੇ ਆ ਉਹਨਾਂ ਨੇ ਮਾਰਿਆ ਸਿੱਧੂ ਮੂਸੇਵਾਲ ਨੂੰ ਇਸੇ ਤਰੀਕੇ ਸਾਡੇ ਗੁਰਪ੍ਰੀਤ ਸਿੰਘ ਹਰੀ ਸਿੰਘ ਨੌ ਨੂੰ ਸੋ ਪੰਜਾਬ ਦੇ ਵਿੱਚ ਜਿਹੜਾ ਹੈਗਾ ਇਥੇ ਦੇ ਸਾਨੂੰ ਮਾਰ ਰਹੀ ਆ ਸਰਕਾਰ ਭਾਰਤੀ ਸੈਂਟਰ ਦੀ ਤੇ ਸਾਨੂੰ ਵਿਦੇਸ਼ਾਂ ਵਿੱਚ ਵੀ ਚੁਣ-ਚੁਣ ਕੇ ਮਾਰ ਰਹੀ ਆ ਇਸੇ ਸਬੰਧ ਵਿੱਚ ਸਾਡੀ ਪਾਰਟੀ ਕਾਲੀਗਰੰਬਰ ਸਰ ਵੱਲੋਂ ਸਰਦਾਰ ਸਿਮਰਜੀਤ ਸਿੰਘ ਦੀ ਮਾਨ ਖਾਸ ਰੂਪ ਚ ਪਹੁੰਚ ਰਹੇ ਨੇ ਸੋ ਉਹਨਾਂ ਦੇ ਵਿਚਾਰ ਸੁਣ ਲਈ ਮੇਰੇ ਨਾਲ ਹਲਕਾ ਕਾਦੀਆਂ ਤੋਂ ਜ਼ਿਲ੍ਹਾ ਗੁਰਦਾਸਪੁਰ ਤੋਂ ਬਹੁਤ ਵੱਡੀ ਤਦਾਦ ਦੇ ਵਿੱਚ ਸਾਡੇ ਨੌਜਵਾਨ ਸਾਡੇ ਬਜ਼ੁਰਗ ਸਾਹਿਬੀ ਤੇ ਸਾਡੇ ਉਧੇਦਾਰ ਜਿਹੜੇ ਆ ਆਪਾਂ ਜਾ ਰਹੇ ਹਾਂ ਪੰਨ ਸਾਹਿਬ ਨੌਜਵਾਨਾਂ ਨੂੰ ਜਿਹੜੀ ਆ ਸਟੇਟ ਸਰਕਾਰ ਖਾਲਸਥਾਨੀ ਵੱਖਵਾਦੀ ਕਹਿ ਕੇ ਕਿਤਨਾ ਕਿਤੇ ਕਿਸੇ ਦਾ ਐਕਸੀਡੈਂਟ ਕਰਵਾ ਦਿੰਦੀ ਆ ਕਿਸੇ ਨੂੰ ਯੂਪੀਏ ਲਵਾ ਦਿੰਦੀ ਕਿਸੇ ਨੂੰ ਐਨਐਸਏ ਲਵਾ ਕੇ ਡਿਬਰੂਰ ਜ਼ਿਲ੍ਹਾ ਚ ਸੁੱਟ ਦਿੰਦੀ ਆ ਇਹ ਕਾਰਨ ਕੀ ਆ ਮਤਲਬ ਕਿਉਂ ਇਸ ਤਰੀਕੇ ਨਾਲ ਸਿੱਖਾਂ ਨੈਰਾ ਧੱਕਾ ਹੋ ਰਿਹਾ ਨਾ ਹੀ ਉਹਨਾਂ ਨੂੰ ਕਿਤੇ ਇਨਸਾਫ ਦੀ ਜਿਹੜੀ ਆ ਕੋਈ ਚਿੰਨ੍ਹਕ ਜਿਹੜੀ ਦਿਖ ਰਹੀ ਕਿਤੇ ਤੁਹਾਡਾ ਸਵਾਲ ਬਹੁਤ ਵਧੀਆ ਹੈਗਾ ਤੁਸੀਂ ਪਿਛੇ ਕੈਨਵਸ ਦੇਖ ਰਹੇ ਹੈਗੇ ਉਹ ਇਹ ਹੈਗੀ ਆ ਲਾਹੌਰ ਦਰਬਾਰ ਦੀ ਲਾਹੌਰ ਦਰਬਾਰ ਦੇ ਵਿੱਚ ਮਹਾਰਾਜਾ ਰਜੀਤ ਸਿੰਘ ਦਾ ਦਰਬਾਰ ਲੱਗਾ ਹੋਇਆ ਆ ਸੋ ਗੱਲ ਕਰਦੇ ਆ ਕਿ ਸਾਡਾ ਸਿੱਖਾਂ ਦਾ ਰਾਜ ਜਿਹੜਾ 40 ਤੋਂ 45 ਬਰੇ ਰਿਆ ਸੋ ਅਸੀਂ ਆਪਣਾ ਜੋ ਰਾਜ ਭਾਗ ਲੈਣ ਦੀ ਕੋਸ਼ਿਸ਼ ਕਰਦੇ ਆ ਭਾਰਤ ਸਰਕਾਰ ਦੇ ਕੋਲੋਂ ਉਹ ਸਾਡੇ ਨੌਜਵਾਨ ਜਿਹੜਾ ਵੀ ਖਾਲਸਤਾਨ ਦੀ ਗੱਲ ਕਰਦਾ ਫੋਰ ਐਗਜ਼ਾਮਪਲ ਦੀਪ ਸਿੱਧੂ ਦੀ ਗੱਲ ਕਰਾਂਗੇ ਆਪਾਂ ਜਦੋਂ ਦੀਪ ਸਿੱਧੂ ਨੇ ਅਮਰਗੜ ਦੀ ਚੋਣ ਦੇ ਵਿੱਚ ਮਾਨ ਸਾਹਿਬ ਦੀ ਕਿਰਪਾਨ ਫੜ ਕੇ ਇੱਕ ਪਾਸੇ ਝਾੜੂ ਫੜ ਕੇ ਕਿਹਾ ਹੈਗਾ ਕਿ ਸਿੱਖੋ ਤੁਸੀਂ ਝਾੜੂ ਫੜਨਾ ਪਸੰਦ ਕਰੋਗੇ ਕਿ ਸੇਵਾ ਪਾਸ਼ਾ ਦੀ ਕਿਰਪਾਨ ਫੜਨਾ ਪਸੰਦ ਕਰੋਗੇ ਜਦੋਂ ਖੁੱਲ ਕੇ ਗੱਲ ਕੀਤੀ ਆ ਦੀਪ ਸਿੱਧੂ ਨੇ ਤੇ ਸਟੇਟ ਨੇ ਉਹਨੂੰ ਫੇਕ ਟੈਕਸ ਜਿਹੜੇ ਦੇ ਵਿੱਚ ਵਰਵਾਤਾ ਇਸੇ ਤਰੀਕੇ ਨਾਲ ਸਿੱਧੂ ਮੂਸੇ ਵਾਲਾ ਸਿੱਧੂ ਮੂਸੇ ਵਾਲਾ ਨੂੰ ਪਤਾ ਹੀ ਗਿਆ ਕਿ ਮੇਰੀ ਮੌਤ ਇੱਕਦਮ ਨਿਸ਼ਚਿਤ ਹੈਗੀ ਆ ਉਹਨੇ ਵੀ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਕਿਹਾ ਹੈਗਾ ਕਿ ਬਾਪੂ ਮੈਂ ਤੇਰੀ ਚੋਣ ਮਹਿਮ ਦੇ ਵਿੱਚ ਆਪ ਪ੍ਰਚਾਰ ਕਰਾਂਗਾ ਤੇ ਆਪਣੀ ਟਰਾਲੀ ਲੈ ਕੇ ਜਾਵਾਂਗਾ ਤੇਰੇ ਕਾਗਜ਼ ਭਰਉਣ ਲਈ ਜਦੋਂ ਮੂਸੇ ਵਾਲ ਨੇ ਗੱਲ ਕੀਤੀ ਖਾਲਸਪਤਾਨ ਦੀ ਉਹਨੂੰ ਸਰਕਾਰ ਨੇ ਆਪਣੇ ਗੈਕਸਟਰ ਨੂੰ ਮਰਾਤਾ ਹੁਣ ਤੁਸੀਂ ਗੱਲ ਕਰਦੇ ਹੋ ਖਾਲਸਤਾਨੀ ਟੈਗ ਦੇਣ ਦੀ ਜਦੋਂ ਸੁਖਜੀ ਸਾਡਾ ਬਹੁਤ ਵੱਡਾ ਰਾਜ ਜਿਹੜਾ ਹੈਗਾ ਭਾਰਤ ਹਕੂਮਤ ਨੇ ਸਾਨੂੰ ਹਰਿਆਣਾ ਵਾ ਕਰਤਾ ਹਿਮਾਚਲ ਵਾ ਕਰਤਾ ਜਦੋਂ ਹੁਣ ਆਪਾਂ ਆਪਣੇ ਰਾਜ ਦੀ ਗੱਲ ਕਰਦੇ ਆਂ ਆਪਣੀ ਹੱਦਾਂ ਦੀ ਗੱਲ ਕਰਦੇ ਆਂ ਕਿ ਸਰਕਾਰ ਨੇ ਸਾਨੂੰ ਕੋ ਥਾਲੀ ਵਿੱਚ ਪਾ ਕੇ ਖਾਲਸਾ ਜਾਂ ਸਾਡਾ ਰਾਜ ਦੇ ਹੀ ਦੇਣਾ ਇਸ ਕਰਕੇ ਸਾਡੇ ਨੌਜਵਾਨਾਂ ਦਾ ਕਾਹਨ ਜਿਹੜਾ ਬਾਤ ਦੂਰ ਜਾਰੀ ਆ ਪਰ ਇਹਦਾ ਖਮਿਆਜਾ ਬਹੁਤ ਜਲਦੀ ਭਾਰ ਸਰਕਾਰ ਨੂੰ ਜਿਹੜਾ ਵਾ ਉਠਾਉਣਾ ਪੈਗਾ ਦੂਸਰੀ ਗੱਲ ਪੰਨੂ ਸਾਹਿਬ ਦੀ ਹੈਗੀ ਆ ਸਾਡੇ ਰਸਤੇ ਵੱਖ ਹੋ ਸਕਦੇ ਆ ਪਰ ਸਾਡੀ ਮੰਜ਼ਰ ਇੱਕ ਹੀ ਹੈਗੀ ਆ ਬੇਸ਼ੱਕ ਉਹ ਦਲ ਖਾਲਸਾ ਆ ਅੱਜ ਦੀ ਕਾਨਫਰੰਸ ਦੇ ਵਿੱਚ ਦਲ ਖਾਲਸਾ ਦਾ ਬਹੁਤ ਵੱਡਾ ਰੋਲ ਆ ਉਹਨਾਂ ਦੇ ਵੀ ਉੱਥੇ ਮੁਖ ਜਿਹੜੇ ਹੈਗੇ ਉਹਦੇ ਦਾਰ ਆ ਰਹੇ ਨੇ ਸਰਦਾਰ ਕੌਰਪਾਲ ਸਿੰਘ ਜੀ ਜੁਣੀ ਮੰਡ ਸਾਹਿਬ ਵੀ ਆ ਰਹੇ ਨੇ ਇਸੇ ਤਰੀਕੇ ਦੇ ਵਿਦੇਸ਼ਾਂ ਦੇ ਵਿੱਚ ਵੀ ਕੋਈ ਜਥੇਬੰਦੀਆਂ ਖਾਲਸਤਾਨ ਦੀ ਗੱਲ ਕਰਦੀਆਂ ਟੀਚਾ ਸਾਡਾ ਇੱਕ ਹੀ ਹੈਗਾ ਰਸਤੇ ਸਾਡੇ ਵੱਖ ਹੋ ਸਕਦੇ ਆ ਪਰ ਉਹ ਸਾਹਿਬ ਵਾਰਿਸ ਪੰਜਾਬ ਦੀ ਜਥੇਬੰਦੀ ਜਿਹੜੀ ਅਮਰਤਪਾਲ ਭਾਈ ਸਾਹਿਬ ਜੀ ਦੀ ਹੈਗੀ ਆ ਉੱਥੇ ਅੱਜ ਬੜੀ ਤਗੜੀ ਉਹਨਾਂ ਦੀ ਵੀ ਜਿਹੜੀ ਹੈ ਪ੍ਰੈਸ ਕਾਨਫਰੰਸ ਹੈਗੀ ਹੈ ਉਸ ਦੇ ਬਾਰੇ ਕੀ ਚੱਲਣਾ ਹੈ ਤੇ ਨਾਲੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਇਹ ਅਮਰਿਤਪਾਲ ਤੋਂ ਤੋਂ ਐਨਐਸਏ ਦੀ ਹਟਾ ਦਿੱਤੀ ਜਾਏਗੀ ਤੇ ਉਹ ਬਾਹਰ ਆਣ ਕੇ ਜਿਹੜੀ ਆਪਣੀ ਚੋਣ ਲੜ ਸਕਦੇ ਨੇ ਇਹ ਤੁਹਾਡਾ ਸਵਾਲ ਬਹੁਤ ਵਧੀਆ ਸੋਪ ਜੀ ਕਿ ਸਾਨੂੰ ਅਕਸਰ ਸਵਾਲ ਲੋਕੀ ਕਰਨ ਲੱਗ ਪਿਆ ਕਿ ਜਦੋਂ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਫਾਂਸੀ ਦੇ ਚਾਰਜਸ ਦੇ ਤਹਿਤ ਪਾਗਲਪੁਰ ਦੀ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਗਿਆ ਹੈਗਾ ਇੰਦਰਾ ਗਾਂਧ ਨੂੰ ਮਾਰਨ ਦੀ ਯੋਜਨਾ ਤੇ 1999 ਦੇ ਵਿੱਚ ਸਰਦਾਰ ਸਿਮਰਜੀਤ ਸਿੰਘ ਮਾਨ ਨੂੰ ਤਰਨਤਾਰਨ ਤੋਂ ਹਿਮਾਜੇਵਾਲਿਆ ਨੇ ਬਹੁਤ ਵੱਡੀ ਲੀਡ ਨਾਲ 4 ਲੱਖ ਤੋਂ ਪਲੱਸ ਵੋਟ ਨਾਲ ਮਾਨ ਸਾਹਿਬ ਨੂੰ ਜਿਤਾਤਾ ਤੇ ਉਸ ਵੇਲੇ ਦਾ ਸਵਿਧਾਨ ਜਿਹੜਾ ਹੈਗਾ ਡਾਕਟਰ ਭੀਮਰਾਓ ਮੇਦਕਰ ਦਾ ਉਹ ਕਹਿੰਦਾ ਹੈਗਾ ਕਿ ਜਿਹੜਾ ਮੈਂਬਰ ਪਾਰਲੀਮੈਂਟ ਦੀ ਚੋਣ ਜਿੱਤ ਜਿਏਗਾ ਜਿਹੜੀ ਆ ਉਹਦੀ ਫਾਂਸੀ ਦੀ ਸਜ਼ਾ ਵੀ ਮਾਫ ਕੀਤੀ ਜਾਊਗੀ ਸੋ ਉਸ ਵੇਲੇ ਸਰਕਾਰ ਨੂੰ ਮੌਜੂਦਾ ਸਰਕਾਰ ਨੂੰ ਸਰਦਾਰ ਮਾਨ ਸਾਹਿਬ ਦੀ ਫਾਂਸੀ ਜਿਆ ਮਾਫ ਕਰਤੀ ਗਈ ਹੈਗੀ ਕਿਉਂਕਿ 4 ਲੱਖ ਤੋਂ ਪਲੱਸ ਵੋਟ ਨਾਲ ਮਾਨ ਸਾਹਿਬ ਜਿੱਤੇ ਹੈਗੇ ਹੁਣ ਇੱਥੇ ਗੱਲ ਕਰਦੇ ਆ ਭਾਈ ਮਰਤਪਾਲ ਦੀ ਹੁਣ ਆਪਣੇ ਭਾਈ ਅਮਰਤਪਾਲ ਜਿਹੜੇ ਆ ਉਹ ਵੀ ਲਗਭਗ 4 ਲੱਖ ਤੋਂ ਵੱਧ ਲੀਡ ਲੈ ਕੇ ਖਡੂਰ ਸਾਹਿਬ ਤੋਂ ਬਣੇ ਆ ਹੁਣ ਸਵਾਲ ਹੈਗਾ ਕਿ ਭਾਈ ਅਮਰਤਪਾਲ ਨੂੰ ਕਿਉਂ ਨਹੀਂ ਸਰਕਾਰ ਰੀਲீஸ் ਕਰ ਰਹੀ ਜਦ ਕਿ ਕਸ਼ਮੀਰ ਦਾ ਇੱਕ ਮੈਂਬਰ ਪਾਰਲੀਮੈਂਟ ਹੈਗਾ ਜਿਹਨੂੰ ਹੁਣ ਮੌਸਮ ਸਤਰ ਦੇ ਵਿੱਚ ਹੀ ਉੱਥੇ ਵਿਸ਼ੇਸ਼ ਅਧਿਕਾਰ ਤੌਰ ਤੇ ਬੁਲਾਉਂ ਦਿੱਤਾ ਗਿਆ ਹੈਗਾ ਉਹ ਵੀ ਵੱਖਵਾਦੀ ਨਿਕਾ ਜੰਮੂ ਕਸ਼ਮੀਰ ਦਾ ਮੈਂਬਰ ਪਾਰਲੀਮੈਂਟ ਹਮ ਪਰ ਹੁਣ ਜੇ ਅਮਰਤਪਾਲ ਦੀ ਆਪਾਂ ਗੱਲ ਕਰੀਏ ਕਿ ਭਾਈ ਅਮਰਤਪਾਲ ਨੇ ਨਾ ਦੀ ਕੋਈ ਹਿਬਦਾ ਕਿਸੇ ਕੌਮ ਦਾ ਮਾਰਿਆ ਨਾ ਵੀ ਬੰਬਤਮਕਾ ਕੀਤਾ ਤੇ ਉਹ ਇੱਕ ਐਜ਼ ਐ ਚੁਣੇ ਮੈਂਬਰ ਪਾਰਲੀਮੈਂਟਾਂ ਤੇ ਸਰਕਾਰ ਫੇਰ ਨਹੀਂ ਸਾਧਰੀ ਇਹਦਾ ਇੱਕੋ ਇੱਕ ਕਾਰਨ ਹੈਗਾ ਕਿ ਜਦੋਂ ਦੀ ਬੀਜੇਪੀ ਕਾਂਗਰਸ ਸੱਤਾ ਦੇ ਵਿੱਚ ਆ ਗਈ ਹੈ ਸਟਰੋਂਗ ਹੋ ਗਿਆ ਬੀਜੇਪੀ ਖਾਸ ਕਰਕੇ ਇਹਨਾਂ ਨੇ ਸੰਵਿਧਾਨੀ ਤੁਹਾਡਾ ਅੰਦਰ ਘਾਤ ਚੇਂਜ ਕਰਤਾ ਹੈਗਾ ਕਈ ਧਰਾਵਾਂ ਇਦਾਂ ਦੀਆਂ ਮੈਂ ਜਿਹੜੀਆਂ ਉਹਨਾਂ ਨੇ ਉਹ ਮਦਦ ਹੀ ਖਤਮ ਕਰਤੀਆਂ ਫੋਰ ਐਗਜ਼ੈਂਪਲ ਪਹਿਲਾਂ ਯੂਏਪੀ ਹੁੰਦਾ ਹੈਗਾ ਉਹਦੀ ਜਗ੍ਹਾ ਹੁਣ ਐਨਐਸਏ ਲਾਤਾ ਹੈਗਾ ਨੈਸ਼ਨਲ ਸਕਿਉਰਿਟੀ ਐਕਟ ਨੈਸ਼ਨਲ ਸਕਿਉਰਿਟੀ ਐਕਟ ਜਿਹੜਾ ਹੈਗਾ ਉਹਦੇ ਵਿੱਚ ਬਹੁਤ ਵੱਡੀ ਪਾਵਰ ਹੈਗੀ ਆ ਉਹ ਤੁਹਾਡੇ ਮੈਂਬਰ ਪਾਰਲੀਮੈਂਟ ਨੂੰ ਛੱਡਣ ਜਾਂ ਨਾ ਛੱਡਣ ਇਹ ਅਮਨ ਸ਼ਾਹ ਮੋਦੀ ਦੇ ਟੈਂਡ ਕਰਦਾ ਜਿਹੜਾ ਪਹਿਲਾ ਸਵਧਾ ਲੇਗਾ ਉਹਦੇ ਵਿੱਚ ਹੈਗਾ ਕਿ ਜੇ ਕੋਈ ਮੈਂਬਰ ਪਾਰਲੀਮੈਂਟ ਬਣ ਜਾਂਦਾ ਭਾਰਤ ਦਾ ਚੁਣਿਆ ਹੋਇਆ ਤੇ ਉਹਦੀਆਂ ਸਾਰੀਆਂ ਸਜ਼ਾਵਾਂ ਮਾਫ ਕਿਉਂਕਿ ਇਹ ਸਰਕਾਰਾਂ ਨੇ ਸੁਖ ਹੀ ਐਨਐਸਸੀ ਜਿਹੜਾ ਹੈਗਾ ਉਹ ਲਾਤਾ ਹੈਗਾ ਸਿਕਿਉਰਟੀ ਐਕਟ ਦੇ ਤਹਿਤ ਉਹ ਸਰਕਾਰ ਚਾਵੇ ਛੱਡੇ ਜਾਂ ਨਾ ਛੱਡੇ ਪਰ ਸਾਡੀ ਪਾਰਟੀ ਭਾਈ ਮਰਤਪਾਲ ਦੇ ਨਾਲ ਹੈਗੀ ਹੈ ਵਾਰਸ ਪੰਜਾਬ ਦੀ ਜਥੇਬੰਦੀ ਵੀ ਸਾਡਾ ਹਿੱਸਾ ਉਹਦਾ ਇੱਕ ਰੂਪ ਹੈਗਾ ਸਾਡੀ ਪਾਰਟੀ ਦਾ ਜਿਦਾਂ ਮੈਂ ਤੁਹਾਨੂੰ ਪਹਿਲੇ ਕਿਹਾ ਕਿ ਸਾਡੇ ਰਸਤੇ ਵੱਖ ਹੋ ਸਕਦੇ ਆ ਟੀਚੇ ਸਾਰਿਆਂ ਦਾ ਸਾਡੇ ਇੱਕ ਹੀ ਹੈਗਾ ਆਪਾਂ ਕੁਝ ਬੰਦੀ ਸਿੰਘ ਛਡਾਉਣ ਦੇ ਚੱਕਰ ਚ ਆ ਜਾਪਾਂ ਹੋਰ ਸੈਂਕੜੇ ਬੰਦੀ ਹਜ਼ਾਰਾਂ ਬੰਦੀ ਜਿਹੜੇ ਆ ਹੋਰ ਸਰਕਾਰ ਨੇ ਸਾਡੇ ਕੈਦ ਕਰ ਲਈ ਹੈਗੇ ਆ ਸੋ ਜੇ ਉੱਥੇ ਕਾਨਫਰੰਸ ਹੋਏਗੀ ਇਹ ਸਾਨੂੰ ਖੁਸ਼ੀ ਹੈਗੀ ਆ ਵੀ ਸਾਡੇ ਆਪਣੇ ਪੰਜਾਬ ਸਰਕਾਰ ਦਾ ਇੱਕ ਬਹੁਤ ਵੱਡਾ ਦਾਵਾ ਕਿ ਅਸੀਂ 5500 ਪਿੰਡ ਜਿਹੜਾ ਆ ਨਸ਼ਾ ਮੁਕਤ ਕਰਤਾ ਹੈ ਯੁੱਧ ਨਸ਼ਿਆਂ ਵਿਰੋਧ ਦੇ ਕਸ਼ੀੜਾ ਹੋਇਆ ਵਾ ਜੇ ਆਪਾਂ ਸੋਸ਼ਲ ਮੀਡੀਆ ਦੀ ਗੱਲ ਕਰੀਏ ਕਿਤਨਾ ਕਿਤੇ ਰੋਜ਼-ਰੇਰੇ ਮੁੰਡਿਆਂ ਦੇ ਅੱਜ ਵੀ ਜਿਹੜੇ ਆ ਟੀਕੇ ਬਾਹਾਂ ਦੇ ਵਿੱਚ ਹੀ ਰਹਿ ਰਹੇ ਨੇ ਮੌਤਾਂ ਅਜੇ ਵੀ ਪੂੜੀਆਂ ਹੋ ਰਹੀਆਂ ਨੇ ਪਿੰਡਾਂ ਦੇ ਵਿੱਚ ਨਸ਼ਾ ਅੱਜ ਵੀ ਉਨਾ ਹੀ ਵਿਕ ਰਿਹਾ ਪਰ ਇਹ ਯੁੱਧ ਨਸ਼ਿਆਂ ਵਿਰੋਧ ਦਾ ਤੇ ਜਿਹੜੇ ਕਹਿ ਰਹੇ ਕਿ ਆਪਾਂ 5600 ਪਿੰਡ ਜਾਂ ਇੰਨਾ ਹਜ਼ਾਰਾਂ ਪਿੰਡ ਜਿਹੜਾ ਆਪਾਂ ਮੁਕਤ ਕਰ ਦਿੱਤਾ ਨਸ਼ਾ ਮੁਕਤ ਕਰ ਦਿੱਤਾ ਵੇਖੋ ਸਰਕਾਰੀ ਕਾਗਜ਼ਾਂ ਦੇ ਵਿੱਚ ਜਦੋਂ ਤੁਹਾਡੇ ਕੋਲ ਸਰਕਾਰ ਦੀ ਪੂਰੀ ਪਾਵਰ ਹੈਗੀ ਕਾਗਜ਼ਾਂ ਵਿੱਚ ਭਾਵੇਂ ਤੁਸੀਂ ਸਾਰਾ ਪੰਜਾਬ ਹੀ ਨਸ਼ਿਆਂ ਦੇ ਮੁਕਤ ਕਰ ਦੋ ਵੀ ਸਾਰਾ ਪੰਜਾਬ ਨਸ਼ਿਆਂ ਦੇ ਮੁਕਤ ਹੋ ਗਿਆ ਕਾਗਜ਼ਾਂ ਦੇ ਵਿੱਚ ਲਿਖਣਾ ਹੀ ਹੁੰਦਾ ਹਮ ਮੌਜੂਦਾ ਗਰਾਊਂਡ ਲੈਵਲ ਉੱਤੇ ਇਹੋ ਜਿਹਾ ਕੁਝ ਨਹੀਂ ਹੋਇਆ ਯੁੱਧ ਨਸ਼ਿਆਂ ਵਿਰੋਧ ਨਹੀਂ ਇਹ ਯੁੱਧ ਗਰੀਬਾਂ ਵਿਰੋਧ ਹੈਗਾ ਕਿ ਇਹ ਗਰੀਬ ਦਾ ਘਰ ਕੋਲਾ ਕਿਨੇ ਮਿਹਨਤਾਂ ਬਣਾਉ ਢਾਉਂਦੀ ਹੈ ਸਰਕਾਰ ਤੇ ਜਿਹਦੇ ਮਜੂਰੀ ਢਾਉਣੇ ਚਾਹੀਦੇ ਆ ਮਹਿਲ ਉੱਥੇ ਕੋਈ ਹੱਤਕਰੀ ਹੈਗੀ ਜਿਹੜਾ ਐਡੇ ਵੱਡੇ ਚਾਰਜਸ ਕਰਕੇ ਮਜੀਠੀ ਨੂੰ ਅੰਦਰ ਕੀਤਾ ਅਸਲ ਦੇ ਵਿੱਚ ਇਹ ਯੁੱਧ ਨਸ਼ਿਆਂ ਵਿਰੋਧ ਉੱਥੋਂ ਸ਼ੁਰੂ ਹੋਊਗਾ ਮੁਜੂਲੇ ਘਰ ਤੇ ਬੋਲਡੋਜਰ ਚਲਾ ਕੇ ਦਿਖਾਵੇ ਪਹੁੰਚੋਂ ਦਮਾ ਨਹੀਂ ਸਰਕਾਰ